ਓ ਸੁੱਖੇ ਪੁੱਤ, ਤੈਨੂੰ ਜਿਹੜਾ ਬੈਗ ਕਿਹਾ ਸੀ ਚੱਕ ਲਿਆਂਦਾ ਕਿ ਚੱਕ ਕੇ ਨਹੀਂ ਲਿਆਂਦਾ ਪੁੱਤ? ਬਾਲਾ ਹੀ ਔਖਾ ਜਿਹਾ ਹੋਇਆ ਲੱਗਦਾ ਪੁੱਤ ਤੂੰ। ਉਹ ਚਾਚਾ, ਭੈਣ ਮਰਾ ਗਿਆ, ਬੈਗ ਖੜ ਕੇ ਬਾਲੀ ਜ਼ੋਰ ਆ, ਪਤਾ ਨਹੀਂ ਇਹੋ ਜਿਹਾ ਕੀ ਪਾਈ ਬੈਠਾ ਚਾਚਾ, ਦਮ ਚੜਾਤਾ ਓਏ, ਮਛਾ ਲਿਆ ਕੜੀ ਕੜੀ। ਓ ਪੁੱਤ, ਤੈਨੂੰ ਮੈਂ ਕਿਹਾ ਸੀ ਵੀ ਉਹਦੇ ਕਿਤਾਬਾਂ ਵਾਲਾ ਬੈਗ ਚੱਕ ਕੇ ਲਈ, ਉਹ ਹੌਲਾ ਗਾ, ਇਹਦੇ ਵਿੱਚ ਕੀ ਸੀ ਪੁੱਤ? ਕਾਲੇ ਨੂਣ ਵਾਲਾ ਚੱਕ ਲਿਆ ਓਏ, ਉਹ ਤਾਂ ਡਲਿਆਂ ਵਾਲਾ ਸੀਗਾ, ਤਾਂ ਭਾਰੀ ਹੋਣੀ ਆ ਮੇਰਾ ਸਾਕੜਿਆ, ਉੱਥੇ ਹੀ ਰੱਖਿਆ, ਦੇਖ ਲਈ ਕਿਤੇ ਹੋਰ ਚਾਂਦੀ ਚਾੜ ਦੇ ਕੋਈ। ਉਹ ਚਾਚਾ, ਮੈਂ ਨਹੀਂ ਜਾਂਦਾ ਹੁਣ ਲੈ ਕੇ ਇਹਨੂੰ ਆਪਦਾ, ਤੂੰ ਫੇਰ ਲੈ ਜੀ, ਮੈਂ ਦੂਜਾ ਚੱਕ ਲਿਆਉਣਾ ਜਿਹੜਾ ਹੌਲਾ ਬੈਗ ਆ। ਮੈਂ ਤਾਂ ਅੱਛੀ ਤੇਰਾ ਨੌਕਰ ਰੱਖਿਆ, ਮੈਂ ਤਾਂ ਤੇਰੇ ਕੋਲ ਕੰਮ ਆਉਣਾ ਉਹਨਾਂ ਮਾੜਾ ਜਿਹਾ, ਕਦੇ ਆਹ ਚੱਕ ਲਿਆ, ਕਦੇ ਉਹ ਚੱਕ ਲਿਆ, ਬੈਠਾ ਵੀ ਪਤੰਦਰਾ ਤੀਜੀ ਮਜਲ ਤੇ ਰਹਿਣਾ ਚਾਚਾ ਤੂੰ। ਉਹ ਪੁੱਤ, ਕੀ ਕਰਾਂ, ਥੱਲੇ ਹਵਾ ਨਹੀਂ ਲੱਗਦੀ, ਹੌਲੀ ਹੌਲੀ ਚੜੇ ਆਉਣਾ ਦੋ ਤਿੰਨ ਘੰਟਿਆਂ ਚ, ਫਿਰ ਆਥਣੇ ਦੋ ਤਿੰਨ ਘੰਟੇ ਉਤਰਨ ਚ ਲੱਗ ਜਾਂਦਾ, ਮਸੀਂ ਚਾਰ ਪੰਜ ਘੰਟੇ ਪੁੱਤ ਤਾਂ ਬੈਠਿਆ ਜਾਂਦਾ ਮੈਥੋਂ। ਉਹ ਚਾਚਾ, ਤੇਰੀ ਗਲਤ ਗੱਲ ਆ, ਇੰਨੇ ਪੈਸੇ ਆ ਤੇਰੇ ਕੋਲੇ, ਤੂੰ ਏਸੀ ਲਵਾ ਲੈ ਨਾ, ਏਸੀ ਲਵਾ ਕੇ ਬੈਠਾ ਰਿਹਾ ਕਰ ਟੌਰ ਨਾਲ। ਉਹ ਪੁੱਤ, ਏਸੀ ਤਾਂ ਮੈਂ ਲਵਾ ਲੂੰ, ਪਰ ਜਿਹੜਾ ਬਿੱਲ ਆ ਜਾਂਦਾ ਨਾ ਬਾਹਲਾ ਹੀ ਵੱਡਾ, ਉਹ ਤੋਂ ਡਰ ਲੱਗਦਾ ਪੁੱਤ।